ਮਿਸਿਜ ਆਪਣੀ ਤੇ ਇੰਨਾ ਤਸ਼ੱਦਦ ਕਰਦਾ ਹੁੰਦਾ ਸੀਗਾ ਕਿ ਉਹਦੇ ਥੱਲੇ ਹੱਥ ਦੇ ਕੇ ਨਾ ਪਾਵਿਆਂ ਦੇ ਤੇ ਉੱਤੇ ਆਪ ਬਹਿ ਕੇ ਮੰਜੇ ਤੇ ਬਹਿ ਕੇ ਸੌਂ ਜਾਂਦਾ ਹੁੰਦਾ ਸੀ। ਇਹਨੇ ਇੰਜੀਨੀਅਰਿੰਗ ਕੀਤੀ ਆ, ਸਿਵਲ ਇੰਜੀਨੀਅਰਿੰਗ। ਸਿਸਟਰ ਇਹਦੀ ਦੂਜੀ ਆ, ਵਕੀਲ ਆ। ਕੁਝ ਭੈਣੇ ਮੈਨੂੰ ਇਹ ਪੁੱਛਦਾ ਕਿ ਵੀਰੇ ਮੈਨੂੰ ਘਰੇ ਕਦੋਂ ਛੱਡ ਕੇ ਆਉਣਾ, ਮੈਨੂੰ ਘਰੇ ਕਦੋਂ ਛੱਡਣ ਜਾਣਾ ਵਾ। ਤੇ ਭੈਣੇ ਜਦੋਂ ਮੈਨੂੰ ਪਤਾ ਹੀ ਨਹੀਂ ਆ, ਮੈਂ ਉੱਥੇ ਬਿਹਾਰ ਵੀ ਰਿਪੋਰਟ ਕੀਤੀ ਆ, ਠੀਕ ਹੈ ਜੀ, ਪੁਲਿਸ ਥਾਣੇ ਕੀਤੀ ਆ ਤੇ ਕੁਝ ਨਹੀਂ ਪਤਾ ਲੱਗਦਾ ਪਿਆ। ਦੁਗਰੀ ਪਿੰਡ ਆਪਣੇ ਲਾਗੇ, ਸੇਰੋਂ ਲਾਗੇ, ਉੱਥੋਂ ਕਿਸੇ ਨੇ ਗੁਲਾਮ ਬਣਾਇਆ ਸੀ ਇਹਨੂੰ।
ਹਾਂਜੀ।
ਗੁਲਾਮ ਵੀ ਕੀ 25-30 ਸਾਲ ਤੋਂ, ਠੀਕ ਹੈ ਜੀ, ਮਤਲਬ ਕਿ ਜੰਮਿਆ ਪਲਿਆ ਹੀ ਉਹਨਾਂ ਦੇ ਘਰੇ ਆ।
ਕੰਮ ਕੁਮ ਜਾਂਦੇ ਰਹੇ।
ਤੇ ਹਾਂ, ਉਹ ਬੰਦਾ ਨਸ਼ੇ ਕਰਦਾ ਵਾ, ਠੀਕ ਹੈ ਜੀ। ਤੇ ਬਹੁਤ ਇਹਨੂੰ ਇੱਕ ਦਿਨ ਕੀ ਕੀਤਾ ਕਿ ਉਹਨੇ ਨਸ਼ਾ ਕੀਤਾ, ਪਤਾ ਨਹੀਂ ਉਹਨੂੰ ਕੀ ਦਿਮਾਗ 'ਚ ਆਇਆ, ਇਹਨੂੰ ਬਹੁਤ ਕੁੱਟਿਆ, ਡੰਗਰਾਂ ਵਾਂਗੂ ਕੁੱਟਿਆ ਇਹਨੂੰ, ਠੀਕ ਹੈ ਜੀ। ਉਹ ਲਾਗੋਂ ਕਿਸੇ ਨੇ ਮੈਨੂੰ ਵੀਡੀਓ ਬਣਾ ਕੇ ਭੇਜ ਦਿੱਤੀ ਤੇ ਇਹਨੂੰ ਮੈਂ ਉੱਥੋਂ ਛੁਡਾ ਕੇ ਲਿਆਂਦਾ। ਆਹ ਬੱਚੇ ਦਾ ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ।
ਹਾਂਜੀ, ਮੈਂ ਵੇਖਿਆ ਇਹਨਾਂ ਨੂੰ।
ਆ ਮੈਂ ਭੈਣ ਜੀ ਹੁਣਾਂ ਨੂੰ ਦੱਸਦਾ, ਇਹ ਭੈਣੇ ਅੱਜ ਤੋਂ 10 ਕੁ ਦਿਨ ਪਹਿਲਾਂ ਤਰਨ ਤਾਰਨ ਵਿਚਾਰਾ ਤੁਰਿਆ ਫਿਰਦਾ ਸੀਗਾ। ਇਹਦੇ ਡੈਡ ਨਹੀਂ ਹੈਗੇ, ਮੰਮੀ ਪਹਿਲਾਂ ਹੀ ਛੱਡ ਕੇ ਚਲੇ ਗਈ, ਠੀਕ ਹੈ ਜੀ। ਤੇ 6 ਹਿਸਾਬ ਲਾ ਲਓ ਕਿ ਪਿਛਲੇ 1.5-2 ਸਾਲ ਤੋਂ ਇਹ ਰਾਤ ਨੂੰ ਕਦੀ ਮੰਡੀ 'ਚ ਸੌਂਦਾ, ਕਦੀ ਬਾਜ਼ਾਰ 'ਚ ਸੌਂਦਾ। ਜਿਹਨੇ ਕੰਮ ਕਰਾ ਲਿਆ ਉਹਨੇ ਇੱਕ ਦਿਨ ਰੱਖ ਲਿਆ, ਰੋਟੀ ਦੇਤੀ। ਤੇ ਇਹਦੇ ਜਿਹੜੇ ਡੈਡੀ ਦੇ ਸਕੇ ਭਰਾ ਨਹੀਂ ਆ, ਚਾਚੇ ਦੇ ਤਾਏ ਦੇ ਮੁੰਡੇ ਆ ਹਨਾ, ਉਹ ਵੀ ਵਿਚਾਰੇ ਮਜ਼ਦੂਰ ਹੈਗੇ ਆ, ਉਹ ਵੀ ਸਾਂਭਣ ਤੋਂ ਨਹੀਂ ਸੀਗੇ, ਮਤਲਬ ਕਿ ਹੈਗੇ ਸਮਰੱਥ ਨਹੀਂ ਸੀ ਹੈਗੇ। ਚਲੋ ਇਹ ਮੈਨੂੰ ਮਿਲ ਗਿਆ, ਇਹ ਮੇਰੇ ਕੋਲ ਆ। ਥੋੜ੍ਹਾ ਇਹ ਸਤਾਨੀਆਂ ਸਤੂਨੀਆਂ ਕਰਦਾ, ਇਹਦੇ ਨੱਤੀਆਂ ਨੁੱਤੀਆਂ ਲਾ ਕੇ ਫਿਰ ਸਰਦਾਰ ਬਣਾਉਂਦੇ ਆ ਹੌਲੀ ਹੌਲੀ। ਜੇ ਹੁਣੇ ਇਹਨੂੰ ਸਰਦਾਰ ਬਣਾਉਣ ਲੱਗ ਪਏ, ਮੈਂ ਇਹਨਾਂ ਵੀ ਭੱਜ ਨਾ ਜਾਵੇ।
ਜਾਣਾ ਨਹੀਂ ਕਿਤੇ।
ਹਾਂ, ਨਹੀਂ ਜਾਣ ਨਹੀਂ ਦਿੰਦਾ। ਹਾਂ, ਬਹੁਤ ਮੇਰੇ ਨਾਲ ਪਿਆਰ ਕਰਦਾ ਇਹ, ਠੀਕ ਹੈ ਜੀ। ਜਿਹੜਾ ਆਹ ਤੁਸੀਂ ਵੇਖ ਰਹੇ ਜੀ ਵੀਰ, ਇਹ ਆਪਣਾ ਗੋਂਦ ਆ ਹੈਗਾ ਨੀ ਤਰਨ ਤਾਰਨ, ਜਿੱਥੇ ਉਹ ਕੀ ਆਂਦੇ ਹੁੰਦੇ ਆ ਟੋਲ ਪਲਾਜ਼ਾ, ਉੱਥੇ ਫਿਰਦਾ ਪਿਆ ਸੀਗਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਆ ਇਹਦੀ ਮੈਂ ਵੀਡੀਓ ਵੀ ਤੁਹਾਨੂੰ ਦਿਖਾ ਦੂੰਗਾ। ਪੂਰਾ ਡਿਸਟਰਬ ਹੋਇਆ ਸੀਗਾ ਤੇ ਉੱਥੇ ਮੈਂ ਕਿਤੇ ਕੁਦਰਤੀ ਲੰਘਦਾ ਪਿਆ ਸੀ, ਮੈਂ ਖੁਦ ਹੀ ਇਹਨੂੰ ਦੇਖ ਲਿਆ।
ਠੀਕ।
ਤੇ ਇਹਦਾ ਪਰਿਵਾਰ ਵੀ ਮਿਲ ਗਿਆ ਵਾ ਲੁਧਿਆਣੇ ਤੋਂ। ਇਹਦੀ ਮਾਂ ਸਕੀ ਨਹੀਂ ਹੈਗੀ, ਮਤਰੇਈ ਮਾਂ ਵਾ।
ਠੀਕ।
ਤੇ ਉਹਨਾਂ ਗੱਲ ਵੀ ਕੀਤੀ, ਵੀਡੀਓ ਕਾਲ ਤੇ ਗੱਲ ਵੀ ਕਰਾਈ। ਮੈਂ ਘਰ ਤੇ ਨਹੀਂ ਗਿਆ, ਮੇਰਾ ਟੀਮਮੇਟ ਘਰ ਗਿਆ ਸੀ, ਉਹ ਮੁੰਡਾ ਸਿਕੰਦਰ ਸ਼ਾਇਦ ਜੀ ਨਾਲ ਤੁਸੀਂ ਵੇਖਦੇ ਹੋਵੋਗੇ ਵੀਡੀਓ ਕਦੀ, ਉਹ ਉਹਦੇ ਘਰ ਗਿਆ ਸੀਗਾ ਤੇ ਉਹ ਕਹਿੰਦੇ ਕਿ ਅਸੀਂ ਨਹੀਂ ਰੱਖਣਾ, ਤੁਸੀਂ ਆਪਣੇ ਕੋਲ ਹੀ ਰੱਖੋ ਇਹਨੂੰ।
ਹਾਂਜੀ ਹਾਂਜੀ।
ਉਹਨਾਂ ਨੇ ਕੋਈ ਮੈਨੂੰ ਦਿੱਤਾ ਹੀ ਨਹੀਂ, ਮਤਲਬ ਕਿ ਰਿਸਪੌਂਸ ਹੀ ਨਹੀਂ ਦਿੱਤਾ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਆਹ ਸਾਡਾ ਮਿਸਤਰੀ ਆ, ਇਹ ਨਾ ਮੈਂ ਇਹਨੂੰ ਨਾ ਸਮਝ ਲਿਓ, ਇਹ ਘਰੋਂ ਛੁਡਾ ਕੇ ਲਿਆਂਦਾ ਆਪਦੇ ਹੀ।
ਠੀਕ। ਠੀਕ ਹੈ।
ਹਾਂ, ਇਹ ਹੁਣ ਅੰਦਰ ਲੈ ਆ ਗੁੜੀਆ, ਲੈ ਆ ਗੁੜੀਆ, ਜਾ ਪੁੱਤ ਜਾ ਅੰਦਰ ਸਕੂਟੀ ਲੈ ਕੇ ਆ, ਜਾ ਸਕੂਟੀ ਅੰਦਰ ਲੈ ਆ। ਹਾਂ, ਅੰਦਰ ਲੈ, ਭਜਾ ਕੇ ਨਾ ਪਰਾਂ ਨਾ ਲੈ ਜੀ ਕਿਤੇ ਹੂਟਾ ਲੈਣਾ। ਹਾਂਜੀ, ਆਉਣਾ ਆਉਣਾ ਤੈਨੂੰ ਛੱਡਣ। ਆ ਜਿਹੜਾ ਬੰਦਾ ਦੇਖਦਾ ਪਿਆ, ਓਏ ਇਹਨੂੰ ਟੀ-ਸ਼ਰਟ ਕਿਹੋ ਜਿਹੀ ਪਾਈ ਹੈ ਤੂੰ?
ਚੇਂਜ ਕਰ। ਇਹ ਜਿਹੜਾ ਮੁੰਡਾ ਇਹਨੂੰ ਛਡਾਇਆ ਸੀਗਾ ਮੁਕਤਸਰ ਸਾਹਿਬ ਤੋਂ, ਗੁਜਰਾਂ ਤੋਂ ਨਹੀਂ, ਜ਼ਿਮੀਂਦਾਰ ਸੀ, 25-26 ਕਿੱਲੇ ਦੀ ਜ਼ਮੀਨ ਸੀ ਤੇ 7 ਸਾਲ ਰੱਖਿਆ ਸੀ। ਜਿਹੜਾ ਉਹ ਮੁੰਡਾ ਕਾਲੀ ਟੀ-ਸ਼ਰਟ ਵਾਲਾ, ਹਾਂਜੀ, ਉਹ ਜਿਹਨੂੰ ਲੁਕਾ ਲਿਆ ਸੀ ਉਹਨਾਂ।
ਮੈਂ ਸ਼ਾਇਦ ਇਹਦੀ ਵੀਡੀਓ ਵੀ ਵੇਖੀ ਆ। ਹਾਂਜੀ ਹਾਂਜੀ।
ਹਾਂਜੀ, ਇਹ ਆਓ।
ਠੀਕ।
ਠੀਕ ਹੈ ਜੀ। ਆਹ ਜਿਹੜਾ ਬੱਚਾ ਵਾ ਇਹ ਮੇਰੇ ਤੋਂ ਲਗਭਗ 1.5 ਸਾਲ ਤੋਂ ਆ ਹੁਣ। ਇਹ ਪੰਜਾਬੀ ਨਹੀਂ ਆ ਤੇ ਇਹਨੂੰ ਆਪਣਾ ਸਿਰਫ ਮਹੱਲੇ ਮੁਹੱਲੇ ਦਾ ਪਤਾ ਵਾ, ਜਿਵੇਂ ਡਾਲਾ ਵਾਲਾ ਰੋਡ, ਇਦਾਂ ਦਾ ਕੁਝ ਬੋਲਦਾ ਰਹਿੰਦਾ।
ਹਾਂਜੀ।
ਪੁੱਤ ਇੱਧਰ ਆ, ਓਏ ਪ੍ਰਵਾਸ, ਇੱਧਰ ਆ, ਮੇਰੇ ਲੱਗ ਗਿਆ। ਠੀਕ ਆ। ਇਹਦੀ ਮੋਹਨ ਪ੍ਰਿੰਸ ਦੀ ਨਾ ਚੰਗੀ ਤਰ੍ਹਾਂ ਇਹਦਾ ਫੇਸ ਦਿਖਾਇਓ। ਸੰਗਤ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਇਸ ਵੀਡੀਓ ਦੇ ਜ਼ਰੀਏ, ਕਿਉਂਕਿ ਮੈਂ ਇਸ ਬੱਚੇ ਦੀਆਂ ਬਹੁਤ ਜ਼ਿਆਦੀਆਂ ਵੀਡੀਓ ਪਾ ਚੁੱਕਾ ਵਾਂ, ਬਟ ਹਜੇ ਤੱਕ ਇਸ ਬੱਚੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਮਿਲੀ। ਇਹ ਬੱਚਾ ਆਪਣਾ ਪਿੰਡ ਡਾਲਾ ਵਾਲਾ ਰੋਡ ਦੱਸਦਾ ਵਾ, ਉਸ ਤੋਂ ਬਾਅਦ ਕੁਝ ਨਹੀਂ ਦੱਸਦਾ। ਮਾਤਾ ਜੀ ਦਾ ਨਾਮ ਦੱਸਦਾ ਬਿਜਲੀ ਦੇਵੀ ਤੇ ਫਾਦਰ ਸਾਹਿਬ ਦਾ ਨਾਮ ਦੱਸਦਾ ਵਾ ਭੁਪਿੰਦਰ ਯਾਦਵ, ਤੇ ਹੋਰ ਇਹ ਕੁਝ ਨਹੀਂ ਦੱਸਦਾ। ਤੇ ਮੇਰੇ ਕੋਲ ਵਿਚਾਰਾ 1.5 ਸਾਲ ਤੋਂ ਹੈਗਾ ਵਾ। ਰੋਜ਼ ਭੈਣੇ ਮੈਨੂੰ ਇਹ ਪੁੱਛਦਾ ਕਿ ਵੀਰੇ ਮੈਨੂੰ ਘਰੇ ਕਦੋਂ ਛੱਡ ਕੇ ਆਉਣਾ, ਮੈਨੂੰ ਘਰੇ ਕਦੋਂ ਛੱਡਣ ਜਾਣਾ ਵਾ। ਤੇ ਭੈਣੇ ਜਦੋਂ ਮੈਨੂੰ ਪਤਾ ਹੀ ਨਹੀਂ ਆ, ਮੈਂ ਉੱਥੇ ਬਿਹਾਰ ਵੀ ਰਿਪੋਰਟ ਕੀਤੀ ਆ, ਠੀਕ ਹੈ ਜੀ, ਪੁਲਿਸ ਥਾਣੇ ਕੀਤੀ ਆ, ਤੇ ਕੁਝ ਨਹੀਂ ਪਤਾ ਲੱਗਦਾ ਪਿਆ, ਕੋਈ ਦਾ ਲੋਕੇਸ਼ਨ ਨਹੀਂ ਮਿਲਦੀ ਪਈ। ਰੋਜ਼ ਕਈ ਵਾਰ ਰੋਣ ਲੱਗ ਪੈਂਦਾ। ਠੀਕ ਹੈ ਜੀ। ਫਾਦਰ ਇਹਦੇ ਆ, ਉਹ ਜੇ ਮਦਰ ਇਹਦੇ ਟੀਚਰ ਆ, ਪੜ੍ਹਾਉਂਦੇ, ਕਹਿੰਦਾ ਬੱਚਿਆਂ ਨੂੰ ਪੜ੍ਹਾਉਂਦੇ ਆ। ਹਾਂ, ਤੇ ਇਹਦੀ ਜਿਹੜੀ ਥਿਊਰੀ ਆ, ਇਹ ਦੱਸਦਾ ਵਾ ਕਿ ਮੈਨੂੰ ਮੇਰਾ ਬ੍ਰਦਰ ਲੈ ਕੇ ਆਇਆ ਸੀਗਾ ਟ੍ਰੇਨ ਤੇ ਉਧਰੋਂ, ਤੇ ਉਹ ਮੈਨੂੰ ਛੱਡ ਕੇ ਤੇ ਭੱਜ ਗਿਆ। ਹੁਣ ਇਹ ਪਤਾ ਨਹੀਂ, ਉਹਦਾ ਪੂਰਾ ਸਹੀ ਆ ਵਿਚਾਰਾ, ਪੂਰੀ ਸੇਵਾ ਕਰਦਾ ਇੱਥੇ।
ਹਾਂਜੀ।
ਹਾਂ, ਬਟ ਇਹਦੀ ਵਿਚਾਰੇ ਦੀ ਐਡਰੈਸ ਨਹੀਂ ਪਤਾ ਇਹਦਾ। ਤੇ ਜਿਹੜਾ ਆਹ ਵੀਰ ਆ ਜਿਹਨੇ ਗਲਾਸ ਫੜਿਆ ਹੱਥ 'ਚ, ਇਹਨੇ ਇੰਜੀਨੀਅਰਿੰਗ ਕੀਤੀ ਆ, ਸਿਵਲ ਇੰਜੀਨੀਅਰਿੰਗ। ਸਿਸਟਰ ਇਹਦੀ ਦੂਜੀ ਆ, ਵਕੀਲ ਆ।
ਅੱਛਾ।
ਇਹ ਆ ਅੰਮ੍ਰਿਤਸਰ ਗੋਲਬਾਗ, ਉਹ ਕੀ ਰਾਮਬਾਗ ਚੌਂਕ, ਉੱਥੋਂ ਲੈ ਕੇ ਆਂਦਾ। ਤੇ ਇਹ ਸੀਗਾ ਕਿ ਡੈਡ ਨੇ ਪ੍ਰਾਪਰਟੀ ਲਈ ਸੀ ਕੋਈ, ਪ੍ਰਾਪਰਟੀ ਦੇ ਵਿੱਚ ਫਰਾਡ ਹੋ ਗਿਆ ਤੇ ਉਹ ਪੈਸੇ ਇਹਨਾਂ ਦੇ ਮਰ ਗਏ, ਡੈਡ ਦੀ ਡੈਥ ਹੋ ਗਈ, ਇਹ ਮੈਂਟਲੀ ਡਿਸਟਰਬ ਹੋ ਗਿਆ।
ਹਾਂਜੀ।
ਠੀਕ ਹੈ ਜੀ। ਆਪਣੀ ਹੀ ਸਕੀ ਭੈਣ ਦੀ ਨੇ 2 ਵਾਰੀ ਬਾਂਹ ਫ੍ਰੈਕਚਰ ਕੀਤੀ ਇਹਨੇ। ਉਹ ਵਿਚਾਰੀ ਫਿਰ ਘਰ ਛੱਡ ਗਈ, ਕਿਉਂਕਿ ਹੁਣ ਉਹ ਉਸ ਵਿਚਾਰੀ ਨਾ ਇਹਨੂੰ ਸਾਂਭ ਸਕਦੀ ਸੀਗੀ, ਘਰੇ ਆਉਂਦੀ ਸੀ ਤੇ ਇਹ ਮਾਰਦਾ ਸੀਗਾ। ਉਹ ਵਿਚਾਰੀ ਘਰ ਛੱਡ ਗਈ, ਚੰਡੀਗੜ੍ਹ ਚਲੇ ਗਈ। ਤੇ ਇਹ ਵੀਰ ਜੀ ਹੁਣੀ ਘਰੇ ਆਪਣੇ ਆਪ ਨੂੰ ਸਾਡਾ ਕਿ ਉਹਨਾਂ ਦੇ ਅੰਦਰ ਅੰਦਰ ਟਾਇਲਟ ਵਗੈਰਾ ਸਭ ਕੁਝ ਘਰੇ। ਉੱਥੇ ਫਿਰ ਭੈਣ ਨੇ ਫੋਨ ਕੀਤਾ ਕਿ ਵੀਰੇ ਤੁਸੀਂ ਹੈਲਪ ਕਰੋ ਤੇ ਇਹਨੂੰ ਲੈ ਜਾਓ। ਆਹ 10 ਕੁ ਦਿਨ ਹੋ ਗਏ ਮੈਨੂੰ ਲੈ ਕੇ ਆਏ ਨੂੰ। ਠੀਕ ਹੈ ਜੀ। ਆਹ ਬਜ਼ੁਰਗ ਬਾਪੂ ਆ, ਇਹ ਜਿਹੜਾ ਅੰਮ੍ਰਿਤਸਰ ਤੋਂ ਆਪਾਂ ਜਾਈਏ ਨਾ ਉਧਰ ਜੰਡਿਆਲੇ ਵੱਲ ਨੂੰ ਟੋਲ ਪਲਾਜ਼ਾ ਹੁੰਦਾ ਨਾ, ਉਹਦੇ ਲਾਗੇ ਇਹਨੇ ਝੁੱਗੀ ਬਣਾਈ ਸੀਗੀ ਇੱਕ, ਤੇ ਜੜਾਵਾਂ ਇਹਦੀਆਂ ਲੰਬੀਆਂ ਲੰਬੀਆਂ, ਜਿੰਨੀ ਇਹਨਾਂ ਦੀ ਹਾਈਟ ਆ ਉਹ ਤੋਂ ਲੰਮੀਆਂ ਜੜਾਵਾਂ ਸੀ ਇਹਨਾਂ ਦੀਆਂ।
ਹਾਂਜੀ।
ਤੇ ਉੱਥੋਂ ਚਲੋ ਮੈਨੂੰ ਕਿਸੇ ਨੇ ਵੀਡੀਓ ਭੇਜੀ ਤੇ ਉੱਥੋਂ ਮੈਂ ਲੈ ਕੇ ਆਇਆ ਇਹਨਾਂ ਨੂੰ। ਹੋ ਗਿਆ ਮੈਨੂੰ ਸਿਆਲ 'ਚ ਲੈ ਕੇ ਆਇਆ, 5-6 ਮਹੀਨੇ ਹੋ ਗਏ ਆ। ਆਹ ਉਹ ਸਾਡੇ ਪਿੰਡ ਦੇ ਹੀ ਆ।
ਹਾਂਜੀ, ਉਹ ਤੇ ਸਾਡੇ ਪਿੰਡ ਵੀ ਰਹਿੰਦੇ ਰਹੇ।
ਠੀਕ ਆ।
ਹਾਂਜੀ।
ਜਿਹੜਾ ਹਰਕਿਨ ਸਕੂਲ ਬਣਿਆ ਨਾ, ਇਹਦੀ ਜ਼ਮੀਨ 'ਚ ਹੀ।
ਹਾਂਜੀ। ਅੱਛਾ ਜੀ।
ਆਹ ਬੱਚਾ ਦਿੱਲੀ ਤੋਂ ਆ, ਇਹ ਸੋਨੀ ਵਿਹਾਰ ਏਰੀਆ ਦੱਸਦਾ ਆਪਣਾ। ਤੇ ਇਹਦਾ ਕੀ ਆ ਕਿ ਸੋਨੀ ਵਿਹਾਰ ਮੈਂ ਕੰਟੈਕਟ ਵੀ ਕੀਤਾ, ਪੁਲਿਸ ਥਾਣੇ ਵੀ ਕੰਟੈਕਟ ਕੀਤਾ, ਜਿਹੜਾ ਉੱਥੋਂ ਦਾ MC ਹੁੰਦਾ ਉਹਦਾ ਵੀ ਕੰਟੈਕਟ ਕੀਤਾ, ਠੀਕ ਹੈ ਜੀ। ਉਹ ਕਹਿੰਦੇ ਵੀ ਸਾਡੇ ਨੋਨ 'ਚ ਨਹੀਂ ਆਉਂਦਾ ਪਿਆ, ਅਸੀਂ ਇਹਦੀ ਕੀ ਆਉਂਦੇ ਹੁੰਦੇ ਆ ਰਿਪੋਰਟ ਵੀ ਕਰ ਲਈ ਆ ਇਹਦਾ, ਇੱਥੇ ਅਸੀਂ ਕੀ ਉਹਨਾਂ ਦੇ ਆਪਣੇ ਨੈਟ ਕੀ ਉਹਨਾਂ WhatsApp ਤੇ ਵੀ ਪਾ ਦਿੱਤਾ ਵਾ, ਬਟ ਇਹਦਾ ਪਤਾ ਨਹੀਂ ਲੱਗਦਾ ਪਿਆ।
ਲੋਕੇਸ਼ਨ ਨਹੀਂ ਮਿਲਦੀ।
ਹਾਂ, ਇਹ ਮੈਨੂੰ ਪੈਟਰੋਲ ਪੰਪ ਤੋਂ ਮਿਲਿਆ ਸੀਗਾ। ਇਹਨਾਂ ਨੂੰ ਹਰੀਕੇ ਗੁਲਾਮ ਬਣਾਇਆ ਸੀ ਕਿਸੇ ਨੇ, ਦੁਕਾਨ ਤੇ ਰੱਖਿਆ ਸੀਗਾ।
ਅੱਛਾ ਜੀ।
ਹਾਂ, ਬਜ਼ੁਰਗ ਬਾਪੂ ਕੰਮ ਕੁਮ ਕਰਾਈ ਜਾਂਦੇ ਸੀਗੇ ਤੇ ਮਾੜਾ ਮੋਟਾ ਉਹਨੂੰ ਦੇਗਾ ਦੂਗਾ ਛਕਾ ਦਿੰਦੇ ਸੀ। ਤੇ ਜਿਹੜੇ ਆ ਵਾ ਇਹਨਾਂ ਦਾ ਲੈ ਥੱਲੇ ਬਹਿ ਗਿਆ ਜੀ, ਇਹਨਾਂ ਦਾ ਮੁੰਡਾ MC ਆ, ਭਤੀਜਾ ਖੇਮ ਕਰਨਾ MC ਆ, ਖੁਦ ਖੇਮ ਕਰਨਾ MC ਆ।
ਅੱਛਾ ਜੀ।
ਪਰ ਇਹ ਦੱਸਦੇ ਆ ਕਿ ਆਪਣੀ ਕੀਤੀ ਦਾ ਹੀ ਫਲ ਪਾਉਂਦਾ ਵਾ। ਇਹ ਵਿਆਹਿਆ ਸੀਗਾ, ਮਿਸਿਜ ਆਪਣੀ ਤੇ ਇੰਨਾ ਤਸ਼ੱਦਦ ਕਰਦਾ ਹੁੰਦਾ ਸੀਗਾ ਕਿ ਉਹਦੇ ਥੱਲੇ ਹੱਥ ਦੇ ਕੇ ਨਾ ਪਾਵਿਆਂ ਦੇ ਤੇ ਉੱਤੇ ਆਪ ਬਹਿ ਕੇ ਮੰਜੇ ਤੇ ਬਹਿ ਕੇ ਸੌਂ ਜਾਂਦਾ ਹੁੰਦਾ ਸੀ। ਤੇ ਹੁਣ ਇਹਦੀ ਪਤਾ ਨਹੀਂ ਕਿਸੇ ਨੇ ਲੱਤ ਤੋੜੀ, ਪਤਾ ਨਹੀਂ ਕਿੱਦਾਂ ਟੁੱਟੀ, ਤੇ ਹੁਣ ਇਹ ਤੁਰਨ ਫਿਰਨ ਦੀ ਥੋੜ੍ਹੀ ਪ੍ਰੋਬਲਮ ਹੈ ਇਹਦੀ। ਆਹ ਉਹ ਬਜ਼ੁਰਗ ਨਹੀਂ ਜਿਹੜਾ ਆਪਾਂ ਲੈ ਕੇ ਆਂਦਾ ਸੀ ਯਾਰ, ਉਹ ਵਿੰਡੋ ਲੈ ਕੇ ਆਂਦਾ ਸੀ। ਇਹਦਾ ਘਰ ਲੱਭ ਗਿਆ ਵਾ, ਐਡਰੈਸ ਲੱਭ ਗਿਆ, ਪਰ ਹਜੇ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਹਜੇ ਪਰਿਵਾਰ ਨੇ ਵੀ ਕਦੋਂ ਲੈਣ ਆਉਣਾ ਕਦੋਂ। ਇਹ ਹਫ਼ਤੇ ਪਰਸੋਂ ਚੌਥੇ ਲੈ ਕੇ ਆਂਦਾ। ਇਹ ਆ ਬਜ਼ੁਰਗ, ਇਹ ਖਡੂਰ ਸਾਹਿਬ ਤੋਂ ਲੈ ਕੇ ਆਂਦੇ ਆ। ਇਹ ਵੀ ਕਿਤੇ ਛੋਟੀ ਉਮਰ, ਇਹ ਕਿਤੇ ਪੰਜਾਬ 'ਚ ਆਏ ਹੈਗੇ, ਪੰਜਾਬੀ ਨਹੀਂ ਆਏ। ਤੇ ਇਹਨਾਂ ਦਾ ਤਾਂ ਹੁਣ ਲੱਭਣਾ ਹੀ ਨਹੀਂ ਹੈ ਕੋਈ, ਕਿਉਂਕਿ ਛੋਟੀ ਉਮਰ 'ਚ ਆਏ ਆ। ਤੇ ਉਹ ਉਹਨਾਂ ਦੀ ਸਾਡੇ ਪਿੰਡ ਹੀ ਰਿਸ਼ਤੇਦਾਰੀ ਹੈ, ਇਹ ਮਿਸਤਰੀ ਸਿੰਘਾ ਪਰਿਵਾਰ ਚੋਂ ਆ।
ਪਤਾ ਨੀ। ਠੀਕ ਆ।
ਤੇ ਇਹ ਕੋਈ ਸੰਸਥਾ ਵਾਲੇ ਸੀ ਤਰਨ ਤਾਰਨ, ਉਹ ਇਹਨਾਂ ਨੂੰ ਸਾਂਭਦੇ ਸੀ। ਜਦੋਂ ਉਹਨਾਂ ਤੋਂ ਥੋੜ੍ਹੇ ਓਵਰ ਹੋ ਗਏ, ਉਹ ਮੇਰੇ ਕੋਲ ਛੱਡ ਗਏ। ਤੇ ਭਰਾ ਭਰੂ ਹੈਗੇ ਆ, ਕੌਣ ਸਾਂਭਦਾ, ਫੋਨ ਵੀ ਨਹੀਂ ਆਏ ਤਾਈਂ। ਉਹਨੂੰ ਗੁੱਜਰਾਂ ਤੋਂ ਛਡਾਇਆ ਉਹ ਬੰਦੇ ਨੂੰ, ਲੰਬੇ ਜਿਹੇ ਨੂੰ, ਠੀਕ ਹੈ।
ਅੱਛਾ ਵਾਲੇ।
ਹਾਂਜੀ, ਉਹਨੂੰ ਗੁੱਜਰਾਂ ਤੋਂ ਛਡਾਇਆ ਤਰਨ ਤਾਰਨ ਤੋਂ। ਜਿਹੜਾ ਆਪਾਂ ਇਹਨੂੰ ਮੁੜਦੇ ਹਾਂ ਤਰਨ ਤਾਰਨ ਜਾਂ ਅੰਮ੍ਰਿਤਸਰ, ਜਦੋਂ ਆਪਾਂ ਐਂਟਰੀ ਕਰਦੇ ਹਾਂ ਅੰਮ੍ਰਿਤਸਰ ਮਾਨਾਵਾਲ, ਠੀਕ ਹੈ ਜੀ, ਉਹਨੂੰ ਛਡਾਇਆ।
ਹਾਂਜੀ। ਹਾਂਜੀ ਹਾਂਜੀ।
ਇਹਨੂੰ ਵੀ ਗੁੱਜਰਾਂ ਤੋਂ ਛਡਾਇਆ। ਜਿਹੜਾ ਆਹ ਬੰਦਾ ਵਾ, ਇਹ ਗੋਇੰਦਵਾਲ ਸਾਹਿਬ ਰਹਿੰਦਾ ਸੀ, ਗੁਰਦੁਆਰਾ ਸਾਹਿਬ ਦੇ ਬਾਹਰ ਹੀ 30-40 ਸਾਲ ਤੋਂ। ਤੇ ਜੇ ਹੁਣ ਬਜ਼ੁਰਗ ਹੋ ਗਿਆ, ਨਹੀਂ ਤੁਰਿਆ ਫਿਰਿਆ ਜਾਂਦਾ, ਟੋਇਲਟ ਟੂਲਟ ਸਭ ਕੁਛ ਉੱਥੇ ਕਰਦਾ ਸੀ, ਤੇ ਉਹਨਾਂ ਨੇ ਮੈਨੂੰ ਸੌਂਪਤਾ। ਉਹ ਜਿਹੜਾ ਵੀਰ ਆ ਗੁਰਿੰਦਰ ਬਾਠ ਦੀਆਂ ਵੀਡੀਓ ਵੇਖਦੇ ਹੁੰਦੇ ਜੀ, ਜਿਹੜਾ ਅਨਮੋਲ ਨਾਲ ਹੁੰਦਾ ਸੀ ਕੁਤਰੇ ਨਾਲ ਅੰਮ੍ਰਿਤਸਰ, ਹਾਂ, ਉਹ ਮੇਰਾ ਬਹੁਤ ਕਲੋਜ਼ ਫਰੈਂਡ ਆ।
ਗੁਰਿੰਦਰ ਬਾਠ। ਹਾਂਜੀ ਹਾਂਜੀ ਹਾਂਜੀ, ਅਨਮੋਲ ਕੁਆਟਰ ਵਾਲਾ। ਠੀਕ ਆ ਜੀ।
ਉਸ ਵੀਰ ਨੇ ਮੈਨੂੰ ਦਿੱਤਾ ਸੀ, ਕਿਉਂਕਿ ਮੇਰੀ ਤੇ ਵਾਹਿਗੁਰੂ ਦੀ ਇੰਨੀ ਮਿਹਰ ਆ ਕਿ ਇਹ ਜਗ੍ਹਾ ਵੀ ਆਪਣੀ ਆ।
ਹਾਂਜੀ।
ਮੈਂ ਖਰੀਦੀ ਸੀ ਸੇਵਾ ਦੇ ਵਿੱਚੋਂ ਹੀ, ਮੈਨੂੰ ਜਿਵੇਂ ਡੋਨੇਸ਼ਨ ਆਈ ਜਾਈ ਆਈ ਗਈ, ਠੀਕ ਹੈ ਜੀ, ਉਹਨੂੰ ਅਸੀਂ ਜਮ੍ਹਾਂ ਕਰੀ ਗਏ ਤੇ ਇਹ ਖਰੀਦੀ ਆ, 20 ਲੱਖ ਦੀ ਖਰੀਦੀ ਆ।
ਠੀਕ ਆ ਜੀ।
ਆਹ ਹਾਲ ਪੈ ਗਿਆ ਮੈਨੂੰ, ਕਿਉਂਕਿ ਸਪੋਰਟ ਸੰਗਤ ਬਹੁਤ ਕਰਦੀ ਆ।
ਠੀਕ ਆ।
ਬਟ ਉਹਨਾਂ ਕਈਆਂ ਵੀਰਾਂ ਨਾਲ ਇੱਦਾਂ ਨਹੀਂ ਆ, ਮੈਂ ਝੂਠ ਮਾਰਾਂ ਹੈ ਨਾ।
ਹਾਂਜੀ।
ਉਹਨਾਂ ਤੋਂ ਫਿਰ ਜਦੋਂ ਓਵਰ ਹੋ ਜਾਂਦੇ ਆ, ਉਹ ਮੈਨੂੰ ਕਹਿੰਦੇ ਵੀਰੇ ਸਾਡੇ ਕੋਲ ਹੈਗਾ। ਮੈਂ ਯਾਰ ਆਉਣ ਦੇ। ਉਹ ਚਾਰ ਪੰਜ ਜਾਣੇ ਮੇਰੇ ਕੋਲ ਛੱਡ ਗਿਆ, ਨਾਲ ਹੀ ਇਹਨਾਂ ਦੀ ਕਿਸਮਤ ਆ ਜਾਂਦੀ ਮੇਰੇ ਕੋਲ।
ਠੀਕ।
ਹੁਣ ਮੰਨ ਲਓ ਆਹ ਮੇਰੇ ਹੁਣ 30-40 ਜਣਿਆਂ ਦਾ ਸਾਡਾ ਪਰਿਵਾਰ ਆ, ਹਨਾ। ਇੱਕ ਦੀ ਕਿਸਮਤ ਮਾੜੀ ਆ, ਦੂਜੇ ਦੀ ਤੇ ਚੰਗੀ ਹੋਊਗੀ।
ਹਾਂਜੀ।
ਕੀ ਤਾਂ ਕਿਹਦੇ ਮੂੰਹ ਹੁਣ ਅੱਜ ਜਿਹੜੀ ਸੇਵਾ ਵੀਰ ਹੋਣਾ ਨੇ ਲੈ ਕੇ ਆਂਦੀ ਹਨਾ, ਕੀ ਤਾਂ ਕਿਹਦੇ ਕਰਕੇ ਆਈ ਆ।
ਕਹਿੰਦੇ ਕਿਸੇ ਦੇ ਪੈਰਾਂ ਪਿੱਛੇ।
ਜਿਹਦੇ ਪੈਰਾਂ ਪਿੱਛੇ
ਉਹ ਇੱਕ ਤੁਸੀਂ ਸੁਣੀ ਸੀ ਨਾ ਸਾਖੀ, ਸੁਣੀ ਸੀ ਨਾ, ਉਹ ਬਿਜਲੀ ਪੈਣੀ ਸੀ, 30 ਜਾਣੇ ਤੁਰੇ ਜਾਂਦੇ ਹੁੰਦੇ ਆ, ਬਿਜਲੀ ਬੜੀ ਗੜਕਦੀ ਸੀ, ਉਹਨਾਂ ਦੇ ਉੱਤੇ ਪੈਣੀ ਸੀ।
ਹਾਂਜੀ।
ਤੇ ਉਹ ਇੱਕ ਉਹਨਾਂ ਚੋਂ ਸਿਆਣਾ ਕਹਿੰਦਾ, ਯਾਰ ਆਪਾਂ 30 ਦੇ ਵਿੱਚੋਂ ਨਾ ਇੱਕ ਜਾਣਾ ਆਪਣੇ ਚੋਂ ਬਿਜਲੀ ਉੱਤੇ ਪੈਣੀ ਆ, ਤੇ ਆਪਾਂ ਉਹਦੇ ਇੱਕ ਜਾਣੇ ਦਾ ਕਰਕੇ ਆਪਾਂ 29 ਦੇ 29 ਵੀ ਮਰ ਜਾਣਾ ਜੀ।
ਹਾਂਜੀ।
ਤੇ ਆਪਾਂ ਇਦਾਂ ਕਰੀਏ ਵੀ ਰੁੱਖ ਤੇ ਥੱਲੇ ਜਾ ਕੇ ਇਕੱਲਾ ਇਕੱਲਾ ਬੰਦਾ ਖਲੋਵੋ।
ਹਾਂਜੀ।
ਠੀਕ ਹੈ ਜੀ। ਤੇ ਜਦੋਂ ਇਕੱਲਾ ਇਕੱਲਾ ਬੰਦਾ ਖਲੋਊਗਾ, ਜਿਹਦੇ ਤੇ ਬਿਜਲੀ ਪੈਣੀ ਹੋਊਗੀ ਉਹ ਮਰ ਜਾਊਗਾ, ਦੂਜੇ ਤੇ 29 ਬਚ ਜਾਣਗੇ। ਇਦਾਂ ਇਕੱਲਾ ਇਕੱਲਾ ਬੰਦਾ ਜਾਂਦਾ ਉੱਥੇ, ਪਹਿਲਾ ਚੱਲ ਜਾਂਦਾ ਉਹਨੂੰ ਵੀ ਨਹੀਂ ਬਿਜਲੀ ਪੈਂਦੀ, ਦੂਜਾ ਚੱਲ ਜਾਂਦਾ ਉਹਨੂੰ ਵੀ ਨਹੀਂ ਬਿਜਲੀ ਪੈਂਦੀ। ਜਦੋਂ 29 ਦੇ 29 ਜਾਣੇ ਉੱਧਰ ਚੱਲ ਜਾਂਦੇ ਤੇ ਲਾਸਟ 30ਵਾਂ ਰਹਿ ਜਾਂਦਾ ਨਾ, ਕਹਿੰਦੇ ਵੀਰ ਤੇਰਾ ਕਰਕੇ ਬਿਜਲੀ ਪੈਂਦੀ ਸੀ, ਹੁਣ ਤੂੰ ਇਦਾਂ ਕਰ, ਤੂੰ ਉੱਥੇ ਜਾ ਪਰਾਂ, ਸਾਡੇ ਤੋਂ ਪਰਾਂ, ਉਹ ਤੈਨੂੰ ਬਿਜਲੀ ਪੈਣੀ ਆ, ਤੂੰ ਮਰ ਜਾਣਾ ਤੇ ਅਸੀਂ ਬਚ ਜਾਣਾ। ਉਹ ਕੀ ਸੀਗਾ ਕਿ ਉਹ ਚੱਲ ਗਿਆ ਰੁੱਖ ਥੱਲੇ, ਜਿਹੜੇ ਇੱਧਰ 29 ਜਾਣੇ ਖਲੋਤੇ ਨਾ, 29 ਦੇ 29 ਤੇ ਬਿਜਲੀ ਪੈ ਗਈ, ਉਹ ਮਰ ਗਏ, ਇੱਕੋ ਬਚ ਗਿਆ।
ਇੱਕ ਵਾਰ।
ਤੇ ਉਹਦਾ ਕਰਕੇ 29 ਜਾਣੇ ਬਚਣ ਡਏ ਸੀ। ਆਹ ਹੁੰਦੀ ਹੈ। ਹੁਣ ਇਹ ਕਿਹਦਾ ਕਿਹਦਾ ਕਰਕੇ ਇੱਥੇ ਸੇਵਾ ਹੁੰਦੀ ਆ।
ਸਹੀ ਗੱਲ ਹੈ।
ਹਾਂ, ਇਹ ਸਾਖੀ ਸੁਣਾਈ ਸਾਧੂਆਂ ਨੇ। ਤੇ ਉਹ ਬਜ਼ੁਰਗ ਬਾਪੂ ਇਹ ਆਪਣੇ ਕਿੜੀਆਂ ਹੈਗੇ ਤੇ ਫਿਰੋਜ਼ਪੁਰ ਸਾਈਡ ਦੇ ਸੀਗੇ, ਕਿੜੀਆਂ ਆਏ ਆ।
ਹਾਂਜੀ।
ਇਹਨਾਂ ਦੀ ਮੈਂ ਮਿਲਾਉਂਦਾ ਵੀ, ਇਹ ਚੰਗੇ ਭਲੇ ਆ ਜੀ। ਆਜੋ ਮਿਲਾਉਣਾ, ਆਜੋ। ਬਹੁਤ ਸੀਸਾਂ ਬਹੁਤ ਦਿੰਦੇ। ਹਾਂ, ਇਹ ਨਾ ਸਾਨੂੰ ਆ ਕੱਚੇ ਦਾ ਕਰਕੇ ਨਾ, ਥਾਂ ਦਾ ਕਰਕੇ ਥੋੜੀ ਦਿੱਕਤ ਆਉਂਦੀ। ਹੁਣ ਆਹ ਸਾਡਾ ਆਵੇ, ਹੁਣ ਕੰਧਾਂ ਗੁੱਤਾਂ ਅਸੀਂ ਕੀਤੀਆਂ, ਤਾਰ ਕੀਤੀਆਂ ਵਾ।
ਹਾਂਜੀ।
ਆਵੇ ਇੱਧਰਲਾ ਬੰਨਾ ਪਹਿਲਾਂ ਪਲਸਤਰ ਕਰ ਲੈਣਾ, ਇੱਧਰ ਫਿਰ ਆ ਜਾ ਸਾਰੇ ਇੱਧਰ ਸ਼ਿਫਟ ਕਰ ਦੇਣੇ ਆ, ਫਿਰ ਇੱਧਰਲਾ ਬੰਨਾ ਪਲਸਤਰ ਕਰਾਂਗੇ, ਕਿਉਂਕਿ ਹੁਣ ਧੁੱਪੇ ਵਿਚਾਰਿਆਂ ਨੂੰ ਮੈਂ ਕਿੱਥੇ ਕੱਢਾਂ।
ਹਾਂਜੀ। ਫਿਰ ਇੱਧਰ ਗਰਮੀ ਬਹੁਤ ਆ।
ਹਾਂਜੀ ਬਾਪੂ ਜੀ ਸਤਿ ਸ਼੍ਰੀ ਅਕਾਲ। ਬਹੁਤ ਸੀਸਾਂ ਬਹੁਤ ਦਿੰਦੇ ਜੀ, ਉੱਚਾ ਸੁਣਦਾ ਇਹਨਾਂ ਨੂੰ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਹਾਂ, ਹੋ ਠੀਕ ਠਾਕ ਆ?
ਹਾਂ, ਤੁਸੀਂ ਸੁਣਾਓ?
ਮੇਰਾ ਚੜ੍ਹਦੀ ਕਲਾ।
ਗੁਰੂ ਭਲਾ ਕਰੇ।
ਹਾਂ, ਵਾਹਿਗੁਰੂ, ਵੇਖ ਲਓ ਕਿੰਨੇ ਸੀਸਾਂ ਕਰਦੇ ਆ। ਗੁੜੀ ਆਈ ਹਜ਼ੂਰ ਸਾਹਿਬੋਂ।
ਸ਼ੁਕਰ ਆ, ਸ਼ੁਕਰ ਆ, ਸ਼ਾਬਾਸ਼।
ਹਾਂ, ਤੈਨੂੰ ਪਤਾ ਨਾ। ਤੇ ਆ ਧੀਆਂ ਮਿਲਣ ਆਈਆਂ ਤੁਹਾਡੀਆਂ, ਚੰਬੇ ਤੋਂ ਆਈਆਂ ਧੀਆਂ ਮਿਲਣ, ਤੁਹਾਡੀਆਂ ਸੀਸਾਂ ਲੈਣ ਆਈਆਂ ਵਾ।
ਹੈਂ? ਅੱਛਾ ਅੱਛਾ।
ਹਾਂ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ,
ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ?
ਹਾਂ,
ਠੀਕ ਆ ਜੀ।
ਹਾਂ।
ਹੋਰ ਸੁਣਾ, ਪਰਿਵਾਰ ਠੀਕ ਆ?
ਵਧੀਆ, ਠੀਕ ਠਾਕ, ਸਾਰੇ ਠੀਕ ਆ।
ਇਹਨਾਂ ਦੀ ਮਾਤਾ ਜੀ ਇਹ ਕਹਾਣੀ ਸੀਗੀ, ਇਹ ਆਪ ਦੱਸਦੇ ਆ ਕਿ ਮੈਂ 88 ਦੇ ਸਮੇਂ ਆਇਆ ਸੀਗਾ, ਪਾਣੀ ਆਉਣ ਤੋਂ ਪਹਿਲਾਂ, ਜਦੋਂ ਆਪਣੇ 88 'ਚ ਪਾਣੀ ਆਇਆ ਉਸ ਤੋਂ ਪਹਿਲਾਂ ਮੈਂ ਕੀੜੀਆਂ ਪਿੰਡ ਆਇਆ ਸੀਗਾ।
ਹਾਂਜੀ ਵੀਰ।
ਮੈਂ ਕਦੀ ਸਾਲ ਕਿਸੇ ਦੇ ਘਰੇ ਲਾਉਂਦਾ ਹਾਂ, 2 ਸਾਲ ਕਿਸੇ ਦੇ ਘਰੇ ਲਾਉਂਦਾ ਸੀਗਾ, ਤੇ ਚਲੋ ਉਹ ਮੈਨੂੰ ਰੋਟੀ ਪਾਣੀ ਦੇ ਜਾਂਦੇ ਸੀਗੇ। ਕੀ ਹੁੰਦਾ ਵਾ ਕਿ ਅੱਜ ਤੋਂ 2-3 ਸਾਲ ਪਹਿਲਾਂ ਇਹ ਮੱਝ ਨੂੰ ਪੱਠੇ ਪਾਉਣ ਡਿਆ ਸੀਗਾ, ਉਹਨਾਂ ਮਾਰਤੀ ਢੁੱਡ, ਚੂਲਾ ਤੇ ਲੱਗ ਗਈ ਸੱਟ। ਠੀਕ ਹੈ ਜੀ। ਉਹਨਾਂ ਕੀ ਕੀਤਾ ਕਿ ਗੁਰਦੁਆਰੇ ਛੱਡ ਕੇ ਨੂੰ, ਗੁਰਦੁਆਰੇ ਛੱਡ ਕੇ ਇੱਥੇ ਬਾਬੇ ਮਾਧੋ ਸ਼ਹੀਦ ਗੁਰਦੁਆਰਾ ਹੈਗਾ ਵਾ ਚੰਬੇ ਕਿੜੀਆਂ, ਤੇ ਉੱਥੇ ਚਲੋ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਉਹਨਾਂ ਸਾਲ 6 ਮਹੀਨੇ ਉਹਨਾਂ ਸਾਂਭਿਆ।
ਹਾਂਜੀ। ਹਾਂਜੀ।
ਚਲੋ ਉਹਨਾਂ ਦੀ ਵੀ ਕੋਈ ਪ੍ਰੋਬਲਮ ਹੋ ਗਈ ਕੋਈ ਹੈ ਨਾ, ਜਿਹੜਾ ਸਾਂਭਣ ਵਾਲਾ ਜਾਂ ਕੁਛ ਉਹਦੀ ਕੋਈ ਪ੍ਰੋਬਲਮ ਕੁਝ ਵੀ ਮੰਨ ਲਓ ਹੈ ਨਾ, ਪਰ ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਕਿਸੇ ਨੂੰ ਆਪਾਂ ਇੱਕ ਦਿਨ ਨਹੀਂ ਸਾਂਭ ਸਕਦੇ, ਤਾਂ ਉਹਨਾਂ ਫਿਰ ਵੀ ਸਾਲ ਇੱਕ ਸਾਂਭਿਆ। ਫਿਰ ਉਹਨਾਂ ਨੇ ਮੈਨੂੰ ਫੋਨ ਲਾਤਾ ਤੇ ਮੈਂ ਪਿਛਲੇ ਸਾਲ ਇੱਕ ਤੋਂ ਮੇਰੇ ਕੋਲ ਆ ਬਾਪੂ ਜੀ ਹੁਣੀ, ਪਰ ਜਿਨ੍ਹਾਂ ਤੋਂ ਕੰਮ ਕਰਾਇਆ ਉਹਨਾਂ ਨੇ ਕੁਝ ਨਹੀਂ ਕੀਤਾ।
ਚਲੋ ਕਈ
ਉਹੋ ਜਿਹੇ ਬੰਦੇ ਕੰਮ ਕਰਾ ਕੇ ਫਿਰ ਵੀ ਕੁਛ ਨੀ।
ਹਾਂ
ਫੇਰ ਵੀ ਨਹੀਂ ਪੁੱਛਦੇ।
ਹਾਂ, ਇਹਨਾਂ ਨੂੰ ਮੈਂ ਫਿਰੋਜ਼ਪੁਰ ਸਾਈਡ ਤੋਂ ਲੈ ਕੇ ਆਇਆ, ਪਰਸੋਂ ਚੌਥੀ ਲੈ ਕੇ ਆਇਆ ਵਾਂ। ਸਕੀਆਂ ਭੈਣਾਂ ਹੈਗੀਆਂ, ਤਿੰਨ ਭੈਣਾਂ ਹੈਗੀਆਂ, ਸਕੀਆਂ ਭੈਣਾਂ ਹੈਗੀਆਂ, ਤੇ ਉਹ ਕਹਿੰਦੇ ਅਸੀਂ ਨਹੀਂ ਸਾਂਭਣਾ।
ਕੀ ਹੋਇਆ ਪੁੱਤੂ?
ਭਰਾ ਨਹੀਂ ਹੈ, ਭਰਾ ਜਿਹੜਾ ਉਹਨੂੰ ਜੇਲ੍ਹ ਜੂਲ ਹੋਈ ਆ, ਮਤਲਬ ਕਿ ਉਹ ਸਾਈਡ ਤੇ ਆ। ਪਿਓ ਵੀ ਮਰ ਗਿਆ ਵਾ। ਪਿਓ ਜਿੰਨਾ ਚਿਰ ਹੈਗਾ ਸੀ ਸਾਂਭਦਾ ਸੀ, ਰਿਟਾਇਰ ਸੀਗਾ, ਫੌਜ 'ਚ ਕੋਈ ਡਿਊਟੀ ਕਰਦਾ ਸੀਗਾ, ਰਿਟਾਇਰ ਸੀਗਾ। ਠੀਕ ਹੈ ਜੀ। ਜਿੰਨਾ ਚਿਰ ਉਹ ਜਿੰਦਾ ਸੀ ਇਹਨੂੰ ਸਾਂਭੀ ਜਾਂਦਾ ਸੀ ਸ਼ੁਰੂ ਤੋਂ ਨਾ, ਦੂਜਾ ਸੀਗਾ, ਵਿਕਲਾਂਗ ਸੀਗੇ ਸ਼ੁਰੂ ਤੋਂ ਹੀ। ਠੀਕ ਹੈ ਜੀ। ਤੇ ਚਲੋ ਮਾੜਾ ਮੋਟਾ ਤੁਰਦਾ ਸੀ ਡਾਂਗ ਨਾਲ ਉਦੋਂ, ਜਦੋਂ ਉਹ ਵੀ ਡੈਥ ਹੋ ਗਈ, ਖਾਣਾ ਪੀਣਾ ਮਿਲਣੋਂ ਘੱਟ ਗਿਆ। ਆਂਢੀ ਗੁਆਂਢੀ ਵਿਚਾਰੇ ਹਿਸਾਬ ਲਓਗੇ ਹੁਣ ਕਿੰਨੀ ਗਰਮੀ ਆ ਤੇ ਸਾਰੀ ਰਾਤ ਗਰਮ, ਕੂਲਰ ਵੀ ਲੱਗ ਹੈਗਾ ਸੀਗਾ, ਇਹ ਨਹੀਂ ਆ, ਪਰ ਉੱਠ ਕੇ ਚਲਾਊਗਾ ਤੇ ਚੱਲੂਗਾ। ਕੋਈ ਇੰਨਾ ਵੀ ਨਹੀਂ ਜ਼ਰੂਰੀ ਸਮਝਦਾ ਸੀਗਾ ਵੀ ਇਹਨੂੰ ਸੁਬਾਹ ਸ਼ਾਮ ਅਸੀਂ ਇਹਨੂੰ ਨਵਾ ਦਈਏ ਜਾਂ ਕਰ ਦਈਏ, ਪਰ ਇੰਨਾ ਚਲੋ ਆਂਢੀਆਂ ਗੁਆਂਢੀਆਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਇਹਨੂੰ ਆਣ ਕੇ ਲੈ ਕੇ ਆਇਆ। ਆਹ ਜਿਹੜਾ ਬੰਦਾ ਵਾ ਚਗਾਵਾਂ ਵਾ, ਲੋਪੋਕੇ ਚਗਾਵਾਂ, ਉਧਰ ਢਾੜੀ ਸਾਈਡ ਕੰਮ ਕੁਮ ਕਰਾਉਂਦੇ ਰਹੇ ਉਹਦੇ ਤੋਂ।
ਹਾਂਜੀ ਹਾਂਜੀ।
ਜਦੋਂ ਹੋ ਗਿਆ ਬਿਮਾਰ, ਚਗਾਵਾਂ ਪਿੰਡ ਦੇ ਵਿੱਚ ਰਾਤ ਨੂੰ 8-9 ਵਜੇ ਇਹਨੂੰ ਛੱਡ ਕੇ ਗਲੀ 'ਚ ਸੁੱਟ ਕੇ ਤੇ ਭੱਜ ਗਏ। ਇੱਦਾਂ ਦੀ ਦੁਨੀਆ ਵੀ ਹੈਗੀ ਜੀ। ਉਹ ਬੱਚਾ ਵਾ, ਛੋਟਾ ਜਿਹਾ ਬੱਚਾ, ਬੜਾ ਸੋਹਣਾ ਬੱਚਾ ਵਾ। ਤੇ ਆਇਓ ਮੈਂ ਤੁਹਾਨੂੰ ਦਿਖਾਉਣਾ। ਸ਼ਨੀ, ਕੁਝ ਨਹੀਂ, ਆ ਸੁੱਤਾ ਪਿਆ ਇੱਧਰ ਦੇਖੋ। ਕੋਈ ਦੁਨੀਆਦਾਰੀ ਦਾ ਕੁਝ ਨਹੀਂ ਪਤਾ ਇਹਨੂੰ, ਕੁਝ ਵੀ ਨਹੀਂ ਪਤਾ, ਕੁਝ ਨਹੀਂ ਦੁਨੀਆਦਾਰੀ ਦਾ ਪਤਾ। ਕੋਈ ਮੈਂ ਇਹਨੂੰ ਜੇ ਆਵਾਜ਼ ਵੀ ਮਾਰੀ ਇਹਨੇ ਕੋਈ ਰਿਸਪੌਂਸ ਨਹੀਂ ਦੇਣਾ, ਕਿਉਂਕਿ ਦੁਨੀਆ ਇਹਨੂੰ ਜਿਹੜੇ ਬੰਦੇ ਨੂੰ ਸੁਣਦਾ ਨਾ ਹੋਵੇ ਭੈਣੇ, ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦੇ ਨੂੰ ਜਮਾਂਦਰੂ ਸੁਣਦਾ ਨਾ ਹੋਵੇ ਉਹ ਬੋਲ ਵੀ ਨਹੀਂ ਸਕਦਾ।
ਸਹੀ ਗੱਲ।
ਕਾਰਨ ਕੀ ਆ ਕਿ ਜਿੰਨਾ ਚਿਰ ਉਹਨੂੰ ਲੈਂਗੁਏਜ ਉਹਦੇ ਕੰਨਾਂ 'ਚ ਨਹੀਂ ਪਊਗੀ, ਭਾਸ਼ਾ ਉਹਦੇ ਕੰਨਾਂ 'ਚ ਨਹੀਂ ਪਊਗੀ, ਉਹ ਭਾਸ਼ਾ ਨੂੰ ਸਮਝੂਗਾ ਕਿੱਦਾਂ? ਉਹ ਬੋਲ ਵੀ ਨਹੀਂ ਸਕਦਾ। ਹਾਂ, ਜਿਹੜਾ ਨਹੀਂ ਬੋਲ ਸਕਦਾ ਉਹ ਸੁਣ ਸਕਦਾ ਵਾ, ਠੀਕ ਹੈ ਜੀ, ਤੇ ਉਹਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਨੂੰ ਕੀ ਕਹਿੰਦੇ ਆ। ਹੁਣ ਇਹਨੇ ਕਦੀ ਦੁਨੀਆ ਇਹਦੇ ਕੰਨਾਂ 'ਚ ਕਦੀ ਆਵਾਜ਼ ਹੀ ਨਹੀਂ ਪਈ, ਇਹਨੂੰ ਕੀ ਪਤਾ ਵਾ ਕਿ ਗਲਾਸ ਨੂੰ ਕੀ ਕਹਿੰਦੇ ਆ ਜਾਂ ਰੋਟੀ ਨੂੰ ਕੀ ਕਹਿੰਦੇ ਆ। ਠੀਕ ਹੈ ਜੀ। ਆਪਾਂ ਬਾਹਰਲੇ ਦੇਸ਼ ਚੱਲ ਜਾਈਏ, ਕੋਈ ਚਾਈਨਾ ਚੁਨਾ ਚੱਲ ਜਾਈਏ, ਆਪਾਂ ਨੂੰ ਲੈਂਗੁਏਜ ਨਹੀਂ ਪਤੀ, ਆਪਾਂ ਤਾਂ ਉੱਥੇ ਕੁਝ ਵੀ ਨਹੀਂ ਕਰ ਸਕਦੇ।
ਹਾਂਜੀ, ਪਤਾ
ਇਹ ਵਿਚਾਰੀ ਦੀ ਆਹ ਕੰਡੀਸ਼ਨ ਆ। ਤੇ ਚਲੋ ਇਹ ਸਾਡਾ ਪਰਿਵਾਰ ਆ ਜਿਹੜਾ ਤੁਹਾਨੂੰ ਅੱਜ ਮੈਂ ਮਿਲਾਇਆ। ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ। ਇਹਨਾਂ ਨੂੰ ਤਾਂ ਭੈਣੇ ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਤਾਂ ਕਬੂਤਰਾਂ ਵਾਂਗੂ ਬਚਾ ਕੇ ਰੱਖਣਾ ਪੈਂਦਾ ਵਾ ਕੁੱਤਿਆਂ ਤੋਂ। ਕੁੱਤੇ ਤੁਸੀਂ ਸਮਝ ਹੀ ਲਏ ਹੋਣੇ ਆ ਜਿਹੜੇ ਇਨਸਾਨੀ ਜਾਮੇ 'ਚ ਮਾੜੇ ਲੋਕ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਮਾੜਾ ਜਿਹਾ ਵੀ ਇਹ ਬਾਹਰ ਚਲੇ ਗਏ, ਕਿਸੇ ਦੇ ਹੱਥ ਲੱਗ ਗਏ, ਉਹਨਾਂ ਨੇ ਦਬੋਚ ਲੈਣਾ, ਕੀ ਤਾਂ ਬਾਅਦ 'ਚ ਤੋਂ ਕੀ ਕੰਮ ਕਰਾਉਣਾ ਕੀ ਨਹੀਂ ਕਰਾਉਣਾ।
ਹਾਂਜੀ
ਇਸ ਕਰਕੇ ਇਹਨਾਂ ਨੂੰ ਨਾ ਲੋਕ ਲਾ ਕੇ ਰੱਖਣਾ ਪੈਂਦਾ। ਹੁਣ ਆਹ ਕੰਧ ਵੀ ਅਸੀਂ ਹੁਣ ਤਾਰ ਕੱਢੀਆਂ ਵਾ ਕਿ ਜਿਵੇਂ ਹੁਣ ਕਈ ਫੈਮਲੀਆਂ ਮਿਲਣ ਆਉਂਦੀਆਂ ਨਾ, ਕਈ ਫੈਮਲੀਆਂ ਬੰਦੇ ਐਵੇਂ ਦੇ ਹੀ ਹੁੰਦੇ ਆ ਕਿ ਵੇਖਣ ਹੀ ਆਉਂਦੇ ਆ ਕਿ ਇੱਥੇ ਕੀ ਮਾਹੌਲ ਚੱਲਦਾ, ਕਿਹੋ ਜਿਹਾ ਬੰਦਾ ਕਿਹੜਾ ਸਹੀ ਆ ਜਿਹਨੂੰ ਮੈਂ ਖੜ ਸਕਦਾ।
ਹਾਂਜੀ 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 ਹਾਂਜੀ।
ਫਿਰ ਇਹਨਾਂ ਦੀ ਐਂਟਰੀ ਇੱਧਰ ਰੱਖਿਆ ਕਰਨੀ ਆ। ਹਾਂ, ਜਦੋਂ ਕੋਈ ਫੈਮਿਲੀ ਮਿਲਣ ਆਉਂਦੀ ਆ ਉਹਨਾਂ ਨੂੰ ਨਾਲ ਜਾ ਕੇ ਮਿਲਾਇਆ ਕਰਾਂਗੇ।
ਸਹੀ ਗੱਲ ਹੈ ਜੀ।
ਹਾਂ, ਆਹ ਇੱਦਾਂ ਪ੍ਰਿੰਸ ਇੱਥੇ ਨਾ ਹੁਣ ਇੱਦਾਂ ਕਰ, ਆਹ ਦੂਜਾ ਲਵਾ ਇੱਥੇ ਪੱਖਾ ਲਵਾ, ਕੂਲਰ। ਹਾਂ, ਆਹ ਸਾਡੀ ਫੈਮਿਲੀ ਸਾਰੀ।
ਇਹ ਵੀਰ ਵੀ ਸੇਵਾਦਾਰ ਆ ਇੱਥੇ, ਆ ਇਹ ਵੀਰ ਵੀ ਇੱਥੇ ਸੇਵਾਦਾਰ ਆ।
ਠੀਕ ਆ।
ਇੱਕ ਉਹ ਜਿਹੜੀ ਭੈਣ ਵਾ ਉਹ ਵੀ ਇੱਥੇ ਸੇਵਾਦਾਰ ਆ, ਠੀਕ ਹੈ ਜੀ।
ਠੀਕ।
ਤੇ ਮੇਰੀ ਮੰਮੀ ਵੀ ਇੱਥੇ ਸੇਵਾਦਾਰ ਆ, ਇਹ ਵੀ ਵੀਰ ਸੇਵਾਦਾਰ ਆ, ਠੀਕ ਹੈ ਜੀ। ਇਹ ਇੰਨਾ ਵਾ ਕਿ ਚੱਲ ਇਹਦੀ ਜਿਵੇਂ ਤੁਹਾਨੂੰ ਦੱਸਿਆ ਕਿ ਵਰਕਸ਼ਾਪ ਆਪਣੀ ਸਾਡੇ ਚੋਂ ਭੈਣੇ ਇਹ ਬੰਦੇ ਨੂੰ ਵੀ ਇੱਕ ਹਿਸਾਬ ਦਾ ਜਵਾਬ ਮਿਲਿਆ ਵਾ, ਟੀਬੀ ਬਹੁਤ ਜ਼ਿਆਦਾ ਸੀਗੀ, ਠੀਕ ਹੈ ਜੀ, ਹੱਦੋਂ ਜ਼ਿਆਦਾ ਟੀਬੀ ਸੀਗੀ।
ਠੀਕ। ਅੱਛਾ।
ਪਹਿਲਾਂ ਮਾਡਰਨ ਹੁੰਦਾ ਸੀਗਾ, ਪਰ ਜਦੋਂ ਰੱਬ ਨੇ ਕਹਿੰਦੇ ਹੁੰਦੇ ਨਾ ਉਹਦੀ ਸੋਟੀ ਦੀ ਆਵਾਜ਼ ਨਹੀਂ ਹੁੰਦੀ, ਪੀੜ ਬਹੁਤ ਹੁੰਦੀ ਆ, ਠੀਕ ਹੈ ਜੀ।
ਸਹੀ ਗੱਲ ਹੈ।
ਜਦੋਂ ਮੈਨੂੰ ਵੀ ਬਿਮਾਰ, ਮੈਂ ਵੀ ਬਿਮਾਰ ਆ, ਜੇ ਮੈਨੂੰ ਪਹਿਲਾਂ ਕੋਈ ਕਹਿੰਦਾ ਯਾਰ ਨਹੀਂ ਤੂੰ ਆਪਦਾ ਕੈਰੀਅਰ ਛੱਡ, ਮੈਂ ਵੀ ਇੱਕ ਫਾਰਮੇਸੀ ਕਰਦਾ ਪਿਆ ਸੀਗਾ, ਉਹ ਅੱਧ ਚ ਰਹਿ ਗਈ।
ਹਾਂਜੀ।
ਮੈਨੂੰ ਕੋਈ ਕਹਿੰਦਾ ਨਾ ਯਾਰ ਤੂੰ ਫਾਰਮੇਸੀ ਛੱਡ ਦੇ, ਮੈਂ ਆਖਣਾ ਨਹੀਂ ਯਾਰ ਮੇਰਾ ਬੜਾ ਖਰਚਾ ਲੱਗਾ, ਮੈਂ ਕਿਉਂ ਛੱਡਾਂ। ਪਰ ਜਦੋਂ ਇਹ ਰੱਬ ਕਰਾਉਂਦਾ ਬੜਾ ਕੁਛ ਹੋ ਜਾਂਦਾ।
ਹਾਂਜੀ।
ਇਹ ਵੀ ਵੀਰ ਪੜ੍ਹਦਾ ਸੀਗਾ, ਇਹਨੂੰ ਵੀ ਟੀਬੀ ਦੀ ਪ੍ਰੋਬਲਮ ਆ ਗਈ, ਬੜਾ ਦਿੱਕਤ ਰਿਹਾ, ਹਸਪੀਟਲਾਂ 'ਚ ਵੀ ਧੱਕੇ ਖਾਂਦਾ ਰਿਹਾ, ਨਹੀਂ ਗੱਲ ਬਣਦੀ। ਇੱਥੇ ਆਪਣੇ ਠੱਠੀਆਂ ਬਾਬਾ ਜੀ ਆ, ਸਾਧੂ ਸੰਤ ਆ, ਉਹਨਾਂ ਨੇ ਬਚਨ ਕੀਤੇ ਵੀ ਸੇਵਾ ਕਰ ਤੂੰ ਠੀਕ ਹੋ ਜਾਏਗਾ। ਸੇਵਾ ਕੀਤੀ, ਠੀਕ ਹੋ ਗਿਆ। ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਬਾਬਾ ਮੁੰਸ਼ੀ ਜੀ ਜੀ।
ਮੁੰਸ਼ੀ ਸਾਹਿਬ।
ਤੇ ਉਹਨਾਂ ਨੇ ਕਿਹਾ ਵੀ ਸੇਵਾ ਕਰ ਠੀਕ ਹੋ ਜਾਏਗਾ। ਚਲੋ ਮਹੀਨਾ 2 ਮਹੀਨੇ ਇਹਨੇ, ਹਾਂਜੀ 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 ਮੈਂ
ਉਹਨਾਂ ਨੂੰ ਵੀ ਹੀ, ਉਹਨਾਂ ਦੀ ਵੀ ਲੱਤ ਗਲੀ ਪਈ ਸੀ ਸਾਰੀ, ਉਹਨਾਂ ਦੇ ਕੀੜੇ ਪਏ ਸੀ। ਉਹਨਾਂ ਨੇ ਵੀ ਪਾਠ ਹਜੇ ਤੱਕ ਪਾਠ ਚੱਲਦੇ ਉਹਨਾਂ ਦੇ, ਉੱਥੋਂ ਅਰਦਾਸਾਂ ਤੋਂ ਲੱਤ ਸਹੀ ਹੋਈ ਉਹਨਾਂ ਦੀ।
ਹਾਂ ਬਾਬਿਆਂ ਦੀ ਮੈਂ ਉਹਨਾਂ ਦੇ ਚਲੋ ਮੈਂ ਦਰਸ਼ਨ ਤਾਂ ਨਹੀਂ ਕੀਤੇ, ਪਰ ਵੀਰ ਵੱਲੋਂ ਬੜਾ ਕੁਝ ਮੈਂ ਸੁਣਿਆ।
ਹਾਂਜੀ, ਉਹਨਾਂ ਦੀ ਸਾਰੀ ਲੱਤ ਖਰਾਬ ਸੀ। ਬੜੇ ਵਧੀਆ ਵਾ ਉਹਨਾਂ ਦੇ, ਮਤਲਬ ਬਹੁਤ ਵਧੀਆ ਨੇ।
ਤੇ ਇਸ ਵੀਰ ਨੂੰ ਵੀ ਟੀਬੀ ਦੀ ਪ੍ਰੋਬਲਮ ਸੀ, ਇਹਦੇ ਮੰਮੀ ਡੈਡੀ ਨਹੀਂ ਵਿਚਾਰੇ ਦੇ ਹੈਗੇ, ਛੋਟੇ ਹੁੰਦੇ ਦੀ ਡੈਥ ਹੋ ਗਈ ਸੀ।
ਅੱਛਾ ਜੀ।
ਮਿਸਤਰੀ ਸਿੰਘ ਆ, ਵਰਕਸ਼ਾਪ ਆਪਣੀ ਆ, ਬੜਾ ਵਾਹਿਗੁਰੂ ਨੇ ਇੱਕ ਵਧੀਆ ਕੰਮ ਦਿੱਤਾ, 2-3 ਬੰਦੇ ਵੀ ਥੱਲੇ ਕੰਮ ਕਰਦੇ ਆ।
ਠੀਕ ਆ ਵੀਰ।
ਤੇ ਇਹ ਬਸ ਇਹਨਾਂ ਨੂੰ ਇਹਨਾਂ ਟੇਸਟ ਵੇਖਿਆ ਬਿਮਾਰੀ ਦਾ। ਹੁਣ ਜਿਵੇਂ ਤੁਹਾਡਾ ਵੀਰ ਆ ਹਨਾ, ਉਹਨੇ ਅਮਰੀਕਾ ਗਿਆ ਵਾ, ਉਹਨੂੰ ਪਤਾ ਵਾ ਕਿ ਵਿਛੋੜਾ ਕੀ ਹੁੰਦਾ ਵਾ।
ਹਾਂਜੀ।
ਚਲੋ ਪੈਸਾ ਤੇ ਚਲੋ ਕਮਾ ਲੈਣਗੇ, ਪਰ ਹਨਾ ਮਾਂ ਨਹੀਂ ਨਾ ਦੂਜੀ ਮਿਲਣੀ, ਨਾ ਭਰਾ ਦੂਜਾ ਮਿਲਣਾ ਹਨਾ।
ਹਾਂਜੀ। ਉਹਨਾਂ ਦੀ ਮਾਂ ਵੀ ਮੁੱਕ ਗਈ ਹੈ।
ਹਾਂ ਅੱਛਾ
ਮੇਰੀ ਵੱਡੀ ਭੈਣ ਹੀ।
ਵਾਹਿ, ਚਲੋ ਮੈਂ ਮੰਨਦਾ ਤੁਹਾਡੀ ਗੱਲ, ਪਰ ਜੋ ਪਰਿਵਾਰ 'ਚ ਮਜਬੂਰੀਆਂ ਨੇ ਉਹਨਾਂ ਨੂੰ ਬਾਹਰ ਖੜਿਆ, ਠੀਕ ਹੈ ਜੀ।
ਤੇ ਹਾਂਜੀ।
ਕਿਹਦਾ ਦਿਲ ਕਰਦਾ ਵੀ ਇੱਕ ਪਰਿਵਾਰ ਛੱਡ ਕੇ ਬਾਹਰ ਜਾਂਦਾ। ਤੇ ਹੁਣ ਇਹਨੇ ਵੀ ਬਿਮਾਰੀ ਦਾ ਟੈਸਟ ਵੇਖਿਆ, ਇਹਨੂੰ ਵੀ ਜਵਾਬ ਮਿਲਿਆ ਇੱਕ ਹਿਸਾਬ ਦਾ, ਲਾਸਟ ਸਟੇਜ ਸੀਗੀ, ਮਤਲਬ ਕਿ ਤੁਰਨਾ ਵੀ ਔਖਾ ਸੀਗਾ।
ਅੱਛਾ ਜੀ।
ਤੇ ਚਲੋ ਅੱਜ ਹੋਰ ਕੱਲ੍ਹ ਹੋਰ, ਵਾਹਿਗੁਰੂ ਨੇ ਤੰਦਰੁਸਤੀ ਦੇਤੀ, ਠੀਕ ਹੈ ਜੀ। ਤੇ ਮੇਰਾ ਤੇ ਤੁਹਾਨੂੰ ਦੱਸਿਆ ਸੀ, ਮੇਰੀ ਅਰਦਾਸ ਬਾਬਾ ਭੋਲਾ ਸਿੰਘ ਜੀ ਵੱਲੋਂ ਹੋਈ ਸੀ, ਸਰਹਾਲੀ ਸਾਹਿਬ ਵਾਲਿਆਂ ਵੱਲੋਂ।
ਅੱਛਾ ਜੀ। ਹਾਂਜੀ।
ਮੈਂ ਉੱਥੇ 2 ਸਾਲ ਰਿਹਾ ਵੀ ਹਾਂ, ਠੀਕ ਹੈ ਜੀ।
ਠੀਕ ਆ।
ਤੇ ਮੈਂ 1 ਰੁਪਈਆ ਨਹੀਂ ਦਿੱਤਾ ਉੱਥੇ। ਕਈ ਲੋਕ ਕਹਿੰਦੇ ਨੇ ਲੈ ਬਾਬੇ ਇੱਦਾਂ ਦੇ ਆ, ਬਾਬੇ ਉੱਦਾਂ ਦੇ ਆ। ਹੱਥੀਂ ਸੇਵਾ ਕੀਤੀ ਜਿੰਨੀ ਕੁ ਮੈਂ ਕਰ ਸਕਦਾ ਸੀ, ਜਿੰਨੀ ਕੁ ਮੇਰੀ ਮਤਲਬ ਕਿ ਪਾਵਰ ਸੀ, ਔਕਾਤ ਸੀਗੀ। ਤੇ ਹੁਣ ਮੈਨੂੰ ਛੁੱਟੀ ਮਿਲੀ ਆ ਤੇ ਬੜੀ ਵਧੀਆ ਰੱਬ ਨੇ ਲਾਈਫ ਦਿੱਤੀ। ਭੈਣੇ ਇੱਧਰ ਦੇਖੋ, ਇੱਥੋਂ ਲੈ ਕੇ ਇੱਥੋਂ ਤੱਕ ਜ਼ਖਮ ਆ, ਠੀਕ ਹੈ, ਹੱਥ ਪੈਰ ਮੂੰਹ ਪੂਰੇ ਸਹੀ ਆ, ਕੋਈ ਗੈਸ ਨਹੀਂ ਕਰ ਸਕਦਾ।
ਹਾਂਜੀ।
ਇਹ ਤਾਂ ਇੱਦਾਂ ਨਾ ਵੀ ਜਿਵੇਂ ਅਸੀਂ ਅੰਦਰ ਅੰਦਰ ਪਲਸਤਰ ਕਰਾ ਲਿਆ ਤੇ ਉਹਨਾਂ ਨੂੰ ਕਹਿਤਾ ਵੀ ਯਾਰ ਬਾਹਰੋਂ ਤੂੰ ਰਹਿਣ ਦੇ।
ਠੀਕ ਠੀਕ।
ਇਹ ਆ, ਹਾਂ ਆਜੋ।
ਕਲਾ ਕਰੇ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਭੈਣ ਜੀ ਹੁਣੀ, ਮੇਰੀਆਂ ਮਾਤਾ ਜੀ ਹੁਣੀ, ਇਹ ਆਪਣੇ ਅਨਾਥ ਆਸ਼ਰਮ ਦੇ ਵਿੱਚ ਅੱਜ ਆਏ ਸੀਗੇ ਤੇ ਭਗਤਾਂ ਦੇ ਨਾਲ ਮੈਂ ਇਹਨਾਂ ਦਾ ਮਿਲਾਪ ਕਰ ਰਿਹਾ ਸੀਗਾ। ਤੇ ਮੈਂ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਮਾਤਾ ਜੀ ਹੁਣਾਂ ਦਾ, ਆਪਣੇ ਵੀਰ ਜੀ ਹੁਣਾਂ ਦਾ, ਵਿੱਕੀ ਵੀਰ ਜੀ ਹੁਣਾਂ ਦਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਆਪਣੇ ਵੱਡੇ ਵੀਰ ਜੀ ਬਿੱਟੂ ਵੀਰ ਜੀ ਹੁਣੀ, ਗੁਰਵੰਤ ਵੀਰ ਜੀ ਹੁਣੀ ਤੇ ਕੁਲਦੀਪ ਵੀਰ ਜੀ ਹੁਣੀ, ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਬੈਠੇ ਆ, ਪਰ ਉਹਨਾਂ ਨੇ ਜਿਹੜੀ ਆ ਰੱਬੀ ਰੂਹਾਂ ਵਾ ਜਿਨ੍ਹਾਂ ਨਾਲ ਮੈਂ ਇੰਟਰੋਡਕਸ਼ਨ ਕਰਾਈ ਆ, ਤੁਹਾਨੂੰ ਪਤਾ ਕੋਈ ਕਿਤੋਂ ਛਡਵਾਇਆ ਵਾ, ਕੋਈ ਕਿਤੋਂ ਵਿਚਾਰਾ ਚੁੱਕ ਕੇ ਲਿਆਂਦਾ ਵਾ, ਕੋਈ ਗਲੀ ਤੋਂ ਚੁੱਕ ਕੇ ਲਿਆਂਦਾ ਵਾ, ਕੋਈ ਸ਼ਹਿਰ ਚੋਂ ਚੁੱਕ ਕੇ ਲਿਆਂਦਾ ਵਾ। ਤੇ ਉਹਨਾਂ ਰੱਬੀ ਰੂਹਾਂ ਵਾਸਤੇ ਮੇਰੇ ਵੀਰਾਂ ਨੇ ਅਮਰੀਕਾ ਦੇ ਵਿੱਚੋਂ ਲੋਹ ਲੰਗਰ ਵਾਸਤੇ ਸੇਵਾ ਭੇਜੀ ਆ। ਤੇ ਸਾਰੀ ਸੰਗਤ ਅਰਦਾਸ ਕਰਿਓ ਉਹਨਾਂ ਵੀਰਾਂ ਦੀ, ਰੱਬ ਤੰਦਰੁਸਤੀ ਵਾਸਤੇ ਅਰਦਾਸ ਕਰਿਓ, ਰੱਬ ਉਹਨਾਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀ ਦੇਵੇ ਤੇ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਦੇਵੇ, ਤਾਂ ਜੋ ਇਹੋ ਜਿਹੇ ਮੰਦਬੁੱਧੀ ਵੀਰਾਂ ਦੀ ਸੇਵਾ ਕਰਦੇ ਰਹਿਣ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਹੁਣਾਂ ਦਾ ਵੀ, ਕਿਉਂਕਿ ਜਹਾਂਗੀਰ ਤੋਂ ਚੱਲ ਕੇ ਆਏ, ਅੰਮ੍ਰਿਤਸਰ ਤੋਂ ਲਗਭਗ 70-80 ਕਿਲੋਮੀਟਰ ਪੈ ਜਾਂਦਾ। ਤੇ ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ। 5 ਮਿੰਟ ਵੀ ਕਿਸੇ ਨੂੰ ਕਹੀਏ ਨਾ ਕਿ ਯਾਰ ਮੇਰੇ ਨਾਲ ਚੱਲ ਜੇ, ਤੇ ਅਗਲਾ 10 ਕੰਮ ਗਿਣਾ ਦਿੰਦਾ, ਯਾਰ ਮੈਂ ਆਹ ਵੀ ਕੰਮ ਕਰਨਾ, ਮੈਂ ਉਹ ਵੀ ਕੰਮ ਕਰਨਾ, ਮੇਰਾ ਟਾਈਮ ਨਹੀਂ ਹੈਗਾ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਹੁਣਾਂ ਦਾ। ਵੇਖੋ ਛੋਟੇ ਛੋਟੇ ਬੱਚੇ ਲੈ ਕੇ ਆਏ ਆਪਣੇ, ਕਿਉਂਕਿ ਗਰਮੀ ਵੀ ਬਹੁਤ ਵਾ। ਤੇ ਜ਼ਰੂਰ ਜਿਹੜਾ ਵੀ ਸੇਵਾ 'ਚ ਵੀਰ ਆਪਣਾ ਕੋਈ ਸਮਾਂ ਕੱਢ ਕੇ ਯੋਗਦਾਨ ਪਾਉਂਦਾ ਜਾਂ ਕੋਈ ਆਪਣਾ ਮਾਇਆ ਵੱਲੋਂ ਯੋਗਦਾਨ ਪਾਉਂਦਾ ਵਾ, ਕੋਈ ਵੀ ਸਮਾਜ ਸੇਵੀ ਸੰਸਥਾ, ਮੈਂ ਨਹੀਂ ਕਹਿੰਦਾ ਮੈਂ ਆ, ਉਹਨਾਂ ਦੀ ਜ਼ਰੂਰ ਉਹਨਾਂ ਦਾ ਮਤਲਬ ਕਿ ਜਿਹੜੇ ਸੇਵਾ ਕਰਨ ਆਉਂਦੇ ਆ, ਜਿੱਥੇ ਵੀ ਕਰਨ ਆਉਂਦੇ ਆ, ਉਹਨਾਂ ਦੀ ਜ਼ਰੂਰ ਵੀਰਾਂ ਦੀ ਤੰਦਰੁਸਤੀ ਮੰਗਿਆ ਕਰੋ, ਕਿਉਂਕਿ ਉਹਨਾਂ ਦੀ ਤੰਦਰੁਸਤੀ ਹੋਊਗੀ ਤੇ ਇਹ ਜਿਹੜੇ ਮੰਦਬੁੱਧੀ ਵਿਚਾਰੇ ਵੀਰ ਜਿਹੜੇ ਰਹਿੰਦੇ ਆ ਤੇ ਇਹ ਤੰਦਰੁਸਤ ਹੋਣਗੇ। ਕਿਉਂਕਿ ਜੇਕਰ ਇਹਨਾਂ ਨੂੰ ਕੋਈ ਸਪੋਰਟ ਹੀ ਨਾ ਕਰੂਗਾ, ਸਾਨੂੰ ਕੋਈ ਸਪੋਰਟ ਨਾ ਕਰੂਗਾ, ਤੇ ਇਹਨਾਂ ਦੇ ਵੀਰਾਂ ਦੀ ਤੁਹਾਨੂੰ ਪਤਾ ਇਲਾਜ ਦੀ ਸੇਵਾ, ਇਹਨਾਂ ਦੇ ਵਿਚਾਰਿਆਂ ਦੀ ਰੋਟੀ ਪਾਣੀ ਦੀ ਸੇਵਾ, 100 ਲੀੜੇ ਕੱਪੜੇ ਦੀ ਸੇਵਾ, ਉਹ ਇਹਨਾਂ ਮੇਰੇ ਵੀਰਾਂ ਤੋਂ ਬਗੈਰ ਨਹੀਂ ਹੋ ਸਕਦੀ। ਸੋ ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਕਿ ਰੱਬ ਇਹਨਾਂ ਨੂੰ ਹੋਰ ਇਹਨਾਂ ਨੂੰ ਤਰੱਕੀ ਦੇਵੇ, ਤਾਂ ਜੋ ਇਹ ਹੋਰ ਵੱਧ ਚੜ੍ਹ ਕੇ ਇਹਨਾਂ ਗਰੀਬਾਂ ਦੀ, ਇਹਨਾਂ ਦੀ ਭਗਤਾਂ ਦੀ ਸੇਵਾ ਕਰ ਸਕਣ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਜੀ ਆਇਆਂ ਨੂੰ, ਰੱਬ ਇਹਨਾਂ ਨੂੰ ਖੁਸ਼ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।